ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਆਪਣੀ ਰਿਕੁਐਸਟ ਹੁੰਦੀ ਆ, ਚੈਨਲ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਚੈਨਲ ਗਰੋ ਘੱਟ ਕਰ ਰਿਹਾ, ਸਬਸਕ੍ਰਾਈਬ ਤੁਸੀਂ ਨਹੀਂ ਕਰ ਰਹੇ, ਤਾਂ ਇੱਕ ਹੀ ਰਿਕੁਐਸਟ ਹੁੰਦੀ ਆ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇਸ ਟਾਈਮ ਮੈਂ ਸ਼ਾਮ ਨੂੰ ਆਇਆ ਦੁਕਾਨ 'ਤੇ, ਕਿਉਂਕਿ ਸੁਬਾਹ ਬਿਮਾਰ ਹੋ ਗਏ ਸੀ ਤੇ ਕੰਮ ਵੀ ਹੁਣ ਦੁਕਾਨ 'ਤੇ ਹੈ ਨਹੀਂ। ਤੇ ਉਹ ਕੋਠੇ ਦੇ ਵਿੱਚ ਆਪਾਂ ਪਾਈਪਾਂ ਪਾਤੀਆਂ ਸੀਗੀਆਂ ਤੇ ਮੈਂ ਚਲੋ ਅੱਜ ਬਲੌਗ ਸਟਾਰਟ ਕਰਨ ਲੱਗੇ। ਤੇ ਇੱਧਰ ਕਣਕਾਂ ਦਾ ਵੀ ਕੰਮ ਫੁੱਲ ਜ਼ੋਰਾਂ 'ਤੇ ਆ ਤੇ ਇੱਧਰ ਕਣਕ ਖੜ੍ਹੀ ਹੈ ਵੱਢਣ ਵਾਲੀ ਤੇ ਆਹ ਸਾਈਡ ਹੈ ਜੋ ਵੱਢੀ ਗਈ। ਅਸੀਂ ਵੀ ਕਣਕ ਤਕਰੀਬਨ ਵੱਢਤੀ, ਤੂੜੀ ਬਣਾਉਣ ਵਾਲੀ ਪਈ ਹੈ ਤੇ ਇਹ ਬਲੌਗ ਬਣਾਵਾਂਗੇ ਆਪਾਂ ਪ੍ਰੋਪਰ ਜਿੰਨਾ ਕੁ ਬਣਿਆ। ਸਟਾਰਟ ਮੈਂ ਹੁਣ ਕਰਨ ਲੱਗਿਆ ਕਿਉਂਕਿ ਚਲੋ ਮੈਂ ਮੌਸਮ ਵੀ ਵਧੀਆ ਬਣਿਆ ਹੋਇਆ ਤੇ ਥੋੜ੍ਹਾ ਜਿਹਾ ਵੀਡੀਓ ਵੀ ਹੁਣ ਆਹ ਮੌਸਮ ਦੇ ਵਿੱਚ ਵਧੀਆ ਆਊਗੀ। ਪਰ ਰੱਬ ਅੱਜ ਕਣੀਆਂ ਵੀ ਡਿੱਗਣ ਲੱਗ ਗਈਆਂ ਥੋੜ੍ਹੀਆਂ ਥੋੜ੍ਹੀਆਂ, ਮਾੜਾ ਹੀ ਹੈ ਕਣਕਾਂ ਵਾਸਤੇ, ਕਿਉਂਕਿ ਕਣਕਾਂ ਹੁਣ ਪੂਰੀਆਂ ਪੱਕਣ 'ਤੇ ਅਤੇ ਨਰਮੇ ਵੀ ਬੀਜਤੇ ਲੋਕਾਂ ਨੇ ਅਤੇ ਨਰਮੇ ਵੀ ਕਰੰਟ ਵਗੈਰਾ ਹੋ ਜਾਣਗੇ। ਅਤੇ ਚਲੋ ਜੋ ਇਸਦੀ ਇੱਛਾ ਹੈ ਉਹੀ ਹੋਊਗਾ। ਅਤੇ ਬਲੌਗ ਸਟਾਰਟ ਕਰਤਾ, ਬਲੌਗ ਨੂੰ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਅਤੇ ਅੱਗੇ ਪ੍ਰੋਪਰ ਤੁਹਾਨੂੰ ਦਿਖਾਊਂਗਾ ਤੂੜੀ ਦਾ ਸਿਸਟਮ ਜੋ ਵੀ ਬਣਿਆ ਇਸ ਬਲੌਗ ਦੇ ਵਿੱਚ। ਅਤੇ ਲਾਈਕ ਕਰਕੇ ਕਮੈਂਟ ਕਰਕੇ ਅਤੇ ਸਬਸਕ੍ਰਾਈਬ ਆਪਣੇ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਕਣਕਾਂ ਜੀ, ਆ ਦੇਖੋ ਆਹ ਸਾਈਡ ਅੱਜ ਕਣਕ ਵੱਢਤੀ ਆ, ਆਹ ਪਈ ਆ ਵੱਢੀ ਹੋਈ, ਇਹਦੀ ਤੂੜੀ ਬਣੂਗੀ। ਅਤੇ ਪਰ ਜੇ ਕਣੀਆਂ ਆ ਗਈਆਂ ਤਾਂ ਤੂੜੀ ਥੋੜ੍ਹੀ ਜਿਹੀ ਲੇਟ ਹੋ ਜੂਗੀ। ਅਤੇ ਕਣਕਾਂ ਸੁੱਕੀਆਂ ਅਤੇ ਇੱਧਰ ਦਰੱਖਤ ਹੈ ਹਰੇ, ਬਹੁਤ ਹੀ ਸੋਹਣਾ ਵਿਊ ਆ ਰਿਹਾ। ਲਓ ਜੀ, ਇੱਥੇ ਆਪਾਂ ਖੇਤ ਦੇ ਵਿੱਚ ਖੜ੍ਹੇ ਹਾਂ, ਘਰ ਦੇ ਨਾਲ ਹੀ ਖੇਤ ਆ। ਜਮਾਰ ਬੀਜੀ ਥਾਂ ਥੋੜ੍ਹਾ ਜਿਹਾ ਗਿਆ ਸੁੱਕ ਅਤੇ ਜਮਾਰ ਆਹ ਦੇਖੋ ਕਿਤੇ ਕਿਤੇ ਉੱਗਰਦੀ ਆਉਂਦੀ ਹੈ ਦੇਖੋ। ਅਤੇ ਇਹ ਚੱਲ ਰਹੀਆਂ ਤੂੜੀ ਵਾਲੀਆਂ ਮਸ਼ੀਨਾਂ ਉਹ ਸਾਹਮਣੇ। ਅਤੇ ਅਸੀਂ ਕਰਨਾ ਬੋਰ, ਬੋਰ ਦਾ ਸਮਾਨ ਵੀ ਲੈਣ ਗਏ ਹੋਏ ਆ ਗੱਗੇ ਹੋਰੀ। ਆਹ ਕਿਆਰੇ ਜਮਾਂ ਵੀ ਨਹੀਂ ਉੱਗਰੀ ਹਜੇ ਤੱਕ ਜਮਾਰ। ਅਤੇ ਇੱਧਰ ਆਪਾਂ ਨਰਮਾ ਹੀ ਬੀਜਤਾ, ਉਹ ਵੀ ਤੁਹਾਨੂੰ ਦਿਖਾਉਣੇ ਆ ਬਲੌਗ ਦੇ ਵਿੱਚ। ਬੋਰ ਕਰਨਾ ਇੱਥੇ ਸੀਗਾ ਆਪਣੇ ਹਰਾ ਅੱਜ ਵੱਢ ਲਿਆ, ਇਹਨੂੰ ਵਾਹ ਕੇ ਆਹ ਜੋ ਕਿਆਰਾ ਇਹ ਜਮਾਰ ਦਾ ਬੀਜਣਾ, ਕਦੇ ਵੀ ਜਮਾਰ ਬੀਜਣੀ। ਤੇ ਆਹ ਜੋ ਕਿਆਰਾ ਹੈਗਾ ਇਹ ਨਰਮੇ ਦਾ ਬੀਜਣਾ ਆਪਾਂ। ਇਹ ਸਾਡਾ ਨਰਮਾ ਬੀਜਿਆ ਸੀ ਜੋ ਕਰੰਟ ਦੇ ਵਿੱਚ ਆ ਗਿਆ ਥੋੜ੍ਹਾ ਥੋੜ੍ਹਾ, ਜਿਵੇਂ ਜਮਾਰ ਆਈ ਸੀ ਉਵੇਂ ਹੀ ਆ ਦੇਖੋ।
ਆਹ ਦੇਖੋ ਜੀ, ਕਿਤੇ ਕਿਤੇ ਨਰਮਾ ਉੱਗਰ ਦੇ ਵੀ ਆਉਂਦਾ, ਜੇ ਤੁਹਾਨੂੰ ਦਿਖਾਵਾਂ। ਆਹ ਦੇਖੋ ਮੇਰੇ ਪੈਰ ਕੋਲੇ ਨਰਮਾ ਉੱਗਰ ਵੀ ਆਇਆ, ਕੱਲ੍ਹ ਤਾਈਂ ਇਹ ਬਾਹਰ ਆ ਜਾਊਗਾ। ਤੇ ਉੱਧਰ ਥੋੜ੍ਹਾ ਅਗੇਤਾ ਬੀਜਿਆ ਸੀ, ਉਹ ਨਰਮਾ ਤੁਹਾਨੂੰ ਦਿਖਾ ਦਿੰਦੇ ਹਾਂ। ਬੱਦਲਬਾਈ ਉੱਤੇ ਬਣੀ ਹੋਈ ਹੈ ਤੇ ਕੱਲ੍ਹ ਦੂਜੇ ਖੇਤ ਵੀ ਆਪਾਂ ਨਰਮਾ ਬੀਜਤਾ ਸੀਗਾ। ਅਗੇਤਾ ਨਰਮਾ ਤੁਹਾਨੂੰ ਦਿਖਾਉਣੇ ਆ। ਨਰਮਾ ਜੋ ਪਿਛਲੀ ਰੌਣੀ ਦੇ ਉੱਤੇ ਬੀਜਿਆ ਸੀ, ਆਹ ਦੇਖੋ ਜੀ, ਇਹ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਹੋਊਗਾ। ਤਕਰੀਬਨ ਦੋ ਕਿੱਲੇ ਨਰਮਾ ਇੱਥੇ ਹੈ ਤੇ ਚਾਰ ਕੁ ਸਾਢੇ ਚਾਰ ਕਿੱਲੇ ਉੱਥੇ ਹੋ ਜਾਊਗਾ ਆਪਣੇ ਕੋਲ ਨਰਮਾ। ਹਿੰਮਤ ਜੀ ਕਰਕੇ ਨਰਮਾ ਇਸ ਵਾਰ ਫੇਰ ਬੀਜਤਾ, ਇਸ ਆਸ ਉਮੀਦ ਦੇ ਨਾਲ ਵੀ ਹੋਊਗਾ ਵੀ ਪੱਚੀ ਮਣ। ਲਗਾਤਾਰ ਦੋ ਸਾਲ ਹੋ ਗਏ ਨਰਮਾ ਬਿਲਕੁਲ ਵੀ ਨਹੀਂ ਹੋ ਰਿਹਾ, ਇਸ ਕਾਰਨ ਨਰਮਾ ਕਹਿੰਦੇ ਆ ਲੋਕ ਵੀ ਅਸੀਂ ਘੱਟ ਬੀਜਾਂਗੇ, ਪਰ ਹੋਰ ਕੋਈ ਆਪਸ਼ਨ ਹੈ ਨਹੀਂ। ਝੋਨੇ ਦੀ ਆਪਣੇ ਆਪਸ਼ਨ ਹੈ ਨਹੀਂ, ਕਿਉਂਕਿ ਆਪਣੇ ਪਾਣੀ ਹੈ ਨਹੀਂ, ਨਰਮੇ ਹੀ ਆਪਸ਼ਨ ਹੈ। ਅਤੇ ਐਸ ਆਸ ਉਮੀਦ ਦੇ ਨਾਲ ਹੀ ਬੀਜ ਦਿੰਦੇ ਹਾਂ ਵੀ ਚਲੋ ਐਤਕੀ ਹੁੰਦਾ ਐਤਕੀ। ਕਣਕਾਂ ਝਾੜ ਇਸ ਵਾਰ ਰਿਹਾ ਬਹੁਤ ਹੀ ਵਧੀਆ। ਕੱਲ੍ਹ ਨੂੰ ਬੋਰ ਕਰਾਂਗੇ, ਤੁਹਾਨੂੰ ਉਹਦੀ ਵੀ ਝਲਕ ਦਿਖਾਵਾਂਗੇ ਅਤੇ ਕਿਵੇਂ ਕੁਛ ਕਰਨਾ। ਉਹ ਬੋਰ ਆਪਣਾ ਦੇਖੋ, ਤੁਹਾਨੂੰ ਟਰਾਂਸਫਾਰਮ ਦਿਖ ਰਿਹਾ ਹੋਊ ਕੋਠੇ ਉੱਤੋਂ ਦੀ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਉਹ ਦੇਖੋ ਜੀ, ਉਹ ਟਰਾਂਸਫਾਰਮ, ਉਹਨੂੰ ਥੋੜ੍ਹਾ ਜਿਹਾ ਅੱਧਾ ਕਿੱਲਾ ਪਿੱਛੇ ਜਾਣਾ, ਉਹਦੇ ਕੋਲੇ ਹੀ ਬੋਰ ਹੈ ਅਤੇ ਬੋਰ ਨੂੰ ਵੀ ਟਰਾਂਸਫਾਰਮ ਦੇ ਕੋਲੇ ਹੀ ਕਰਨਾ। ਲੈਣ ਗਏ ਆ ਮਸ਼ੀਨ, ਦਿਖਾਵਾਂਗੇ ਤੁਹਾਨੂੰ ਬਲੌਗ ਪ੍ਰੋਪਰ। ਅਤੇ ਕੱਲ੍ਹ ਨੂੰ ਤੂੜੀ ਵੀ ਆਪਣੇ ਬਣਨੀ ਹੈ। ਤੂੜੀ ਵਾਲਾ ਜੋ ਕਮਰਾ ਅੱਗੇ ਆਪਾਂ ਲਾਉਂਦੇ ਹੁੰਦੇ ਸੀ ਕੁੱਪ, ਹੁਣ ਆਪਾਂ ਤੂੜੀ ਵਾਲਾ ਜੋ ਕਮਰਾ ਬਣਾਇਆ ਉਹ ਵੀ ਦਿਖਾਉਣਾ, ਸਫਾਈ ਕਰੀ ਸੀਗੀ, ਇਹਦੇ ਵਿੱਚ ਤੂੜੀ ਪਾਵਾਂਗੇ। ਕੱਲ੍ਹ ਨੂੰ ਸਾਰਾ ਬਲੌਗ ਦਿਖਾਵਾਂਗੇ ਤੁਹਾਨੂੰ। ਲਓ ਜੀ, ਆਹ ਕਮਰਾ ਇੱਥੇ ਪਹਿਲਾਂ ਪਾਥੀਆਂ ਵਗੈਰਾ ਰੱਖ ਰੱਖੀਆਂ ਸੀ, ਸਾਫ਼ ਕਰਤਾ। ਇਹ ਜੋ ਪਿੱਛੇ ਮੇਰੇ ਬਲੌਗ ਦੇ ਵਿੱਚ ਦੇਖਿਆ ਹੋਊਗਾ, ਦੇਖੋ ਤੂੜੀ, ਤੇ ਕੱਲ੍ਹ ਨੂੰ ਇਹਦੇ ਵਿੱਚ ਹੀ ਆ ਦੇਖੋ ਬਾਹਰਲੀ ਸਾਈਡ ਤੂੜੀ ਲਾਉਣੀ ਆ। ਇਹ ਕਮਰਾ ਆਪਣਾ ਬਣ ਗਿਆ ਪੰਦਰਾਂ ਬਾਈ ਪੰਦਰਾਂ ਦਾ, ਤੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕਿੰਨੀਆਂ ਟਰਾਲੀਆਂ ਤੂੜੀ ਦੀਆਂ ਪੈਂਦੀਆਂ, ਸਾਰਾ ਕੁਛ ਕੱਲ੍ਹ ਨੂੰ ਬਲੌਗ ਦੇ ਵਿੱਚ ਕੱਲ੍ਹ ਨੂੰ ਪਤਾ ਲੱਗ ਜੂਗਾ ਕਿੰਨੀਆਂ ਪੈਂਦੀਆਂ। ਕੱਲ੍ਹ ਨੂੰ ਤੂੜੀ ਬਣਨੀ ਆ, ਕੱਲ੍ਹ ਨੂੰ ਬੋਰ ਵੀ ਹੋਣਾ, ਤੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਇਹਦੇ ਵਿੱਚ। ਤੇ ਲਾਸਟ ਜੋ ਸਿਆਲ ਵਾਲਾ ਹਰਾ, ਲਾਸਟ ਹਰਾ। ਲਓ ਜੀ, ਇੱਧਰ ਜਵਾਨ ਪਾ ਰਹੇ ਆ ਤੂੜੀ ਅੰਦਰ, ਆਪਣਾ ਕੰਮ ਆ ਤੂੜੀ ਲਿਆਉਣ ਦਾ। ਹਨੇਰੀ ਬਾਹਲੀ ਚੱਲੀ ਜਾਂਦੀ ਅੱਜ ਯਾਰ। ਹੂੰ ਉੱਧਰ ਜਵਾਨ ਲੱਗਿਆ ਹੋਇਆ ਅੰਦਰ ਤੂੜੀ ਦੇ ਪਾਂਡਾ ਖੋਲ੍ਹਣ, ਉਹ ਵੀ ਦਿਖਾਉਣੇ ਤੁਹਾਨੂੰ।
ਤੇ ਲੜਾ ਹੋ ਜਾਂਦਾ ਵਧੀਆ ਸੀਗਾ। ਲਓ ਜੀ, ਇੱਧਰ ਚੱਲ ਰਹੀ ਹੈ ਤੂੜੀ ਵਾਲੀ ਮਸ਼ੀਨ ਤੇ ਆਪਣੀ ਜੋ ਡਿਊਟੀ ਲੱਗੀ ਹੈ ਉਹ ਟਰਾਲੀਆਂ ਤੇ ਲੱਗੀ ਹੈ। ਤੇ ਉਧਰ ਉਹ ਸਾਹਮਣੇ ਹੋ ਰਿਹਾ ਬੋਰ, ਉਹ ਵੀ ਤੁਹਾਨੂੰ ਝਲਕ ਦਿਖਾਊਂਗਾ ਮੈਂ ਨੇੜੇ ਜਾ ਕੇ। ਪਹਿਲਾਂ ਬੋਰ ਆਪਣਾ ਸੀਗਾ ਉਹ ਸਾਹਮਣੇ, ਤੇ ਹੁਣ ਉਹਨੂੰ ਥੋੜ੍ਹਾ ਪਿੱਛੇ ਕਰਿਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਥੋੜ੍ਹੀ ਦੂਰੋਂ ਆ ਤੇ ਮੈਂ ਨੇੜੇ ਜਾ ਕੇ ਦਿਖਾਉਣਾ, ਦੋ ਕਿੱਲੇ ਦੂਰ ਖੜਾ ਆਪਾਂ। ਤੇ ਇੱਧਰ ਤੂੜੀ ਵਾਲੀ ਮਸ਼ੀਨ ਚੱਲ ਰਹੀ ਹੈ, ਤੂੜੀ ਵੀ ਬਣ ਰਹੀ ਹੈ, ਬੋਰ ਵੀ ਹੋ ਰਿਹਾ, ਚਾਰੇ ਪਾਸੇ ਭੱਜ ਨੱਸ ਹੋ ਰਹੀ ਆ। ਆਪਣੀ ਜੋ ਡਿਊਟੀ ਲੱਗੀ ਹੈ ਉਹ ਲੱਗੀ ਹੈ ਟਰਾਲੀਆਂ ਤੇ। ਤੇ ਇੱਧਰ ਢਿਆ ਜਿਹਾ ਮੁੱਕਾ ਆਪਾਂ ਬੰਨ੍ਹ ਰੱਖਿਆ, ਤੇ ਉਧਰ ਮਿਸਤਰੀ ਨੇ ਹੁਣੇ ਰੋਟੀ ਫੜਾ ਕੇ ਆਂਦੀ ਹੈ, ਬੋਰ ਵੀ ਤੁਹਾਨੂੰ ਦਿਖਾਵਾਂਗੇ। ਤੇ ਕਿਸੇ ਨੇ ਬੋਰ ਚਾਲੂ ਕਰ ਲਿਆ, ਸ਼ਾਮ ਤਾਈਂ ਜੋ ਵੀ ਪ੍ਰੋਗਰਾਮ ਬਣਿਆ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਦੋ ਟਰਾਲੀਆਂ, ਦੋ ਜੋ ਤੂੜੀ ਟਰਾਲੀਆਂ ਆਪਾਂ ਲੈ ਗਏ ਆ ਤੇ ਆਮ ਕਮਰੇ ਦੇ ਅੰਦਰ ਪਾ ਰਹੇ ਆ ਤੂੜੀ। ਉਧਰ ਫਾਦਰ ਸਾਹਿਬ ਆ ਰਹੇ ਘਰੋਂ ਗੱਟਾ ਚੱਕੀ ਉਹ ਸਾਹਮਣੇ। ਜਿਵੇਂ ਜਿਵੇਂ ਦਿਨੇ ਕੰਮ ਹੋਇਆ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ। ਜਿੰਨਾ ਸ਼ਾਮ ਤਾਈਂ ਹੋਇਆ ਬਲੌਗ the and ਕਰਾਂਗੇ ਅੱਜ। ਕਿੰਨੀਆਂ ਟਰਾਲੀਆਂ ਬਣਦੀਆਂ, ਕਿੰਨੀਆਂ ਟਰਾਲੀਆਂ ਕਮਰੇ ਦੇ ਵਿੱਚ ਪੈਂਦੀਆਂ, ਸਾਰਾ ਕੁਝ। ਤੇ ਹਨੇਰ ਵੀ, ਹਵਾ ਵੀ ਬਹੁਤ ਚੱਲ ਰਹੀ ਹੈ। ਤੂੜੀ ਟਰਾਲੀ ਤੀਜੀ ਹੈ ਜੋ ਭਰਨ ਵਾਲੀ ਹੈ, ਬਿਲਕੁਲ ਇੱਕ ਅੱਧੇ ਗੇੜੇ ਵਿੱਚ ਹੀ ਭਰ ਜੂਗੀ। ਤੇ ਤੁਸੀਂ ਕਰਨਾ ਇੰਜੋਏ ਤੇ ਲਾਈਕ, ਸ਼ੇਅਰ ਤੇ ਕਮੈਂਟ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕੱਲ੍ਹ ਬਿਮਾਰ ਹੋ ਗਏ ਸੀ ਆਪਾਂ, ਖੰਘ ਜ਼ੁਕਾਮ ਅਜੇ ਵੀ ਹੈਗਾ ਤੇ ਤੂੜੀ ਨਾਲ ਥੋੜ੍ਹਾ ਜਿਹੀ ਐਲਰਜੀ ਵੀ ਹੈਗੀ ਆ। ਚਲੋ ਤੇ ਕੰਮ ਵੀ ਜ਼ਰੂਰੀ ਹੈ ਕਰਨਾ, ਕਿਉਂਕਿ ਇੱਕ ਪਾਸੇ ਬੋਰ ਵਾਲੇ ਮਿਸਤਰੀ ਲੱਗੇ ਹੋਏ ਆ, ਘਰੇ ਤੂੜੀ ਪਾਈ ਜਾਂਦੇ ਆ, ਇੱਧਰ ਟਰਾਲੀਆਂ ਵੀ ਲਿਆਉਣੀਆਂ। ਜਿਵੇਂ ਜਿਵੇਂ ਦਿਨ ਗੁਜ਼ਰੂਗਾ ਵੀ ਬੀਤੂ ਉਵੇਂ ਉਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਜਿੰਨਾ ਕੰਮ ਹੋ ਗਿਆ ਅੱਜ। ਲਓ ਜੀ, ਆਹ ਸਾਈਡ ਤੂੜੀ ਬਣ ਗਈ ਤੇ ਉੱਥੋਂ ਆਪਾਂ ਲੱਗੇ ਸੀ ਤੇ ਇੱਧਰ ਵੀ ਬਣ ਗਈ ਤੇ ਆਹ ਕਿੱਲਾ ਕੁ ਥਾਂ ਦਾ ਰਹਿ ਗਿਆ। ਤੇ ਆਹ ਤੇਰ੍ਹਵੀਂ ਟਰਾਲੀ ਹੈ ਜੋ ਭਰੀ ਜਾਂਦੀ ਹੈ। ਤੇ ਬੋਰ ਵਾਲੇ ਮਿਸਤਰੀ ਵੀ ਵਗ ਗਏ, ਉਹ ਐਸ ਕਰਕੇ ਵਗ ਗਏ ਕਿਉਂਕਿ ਪਾਣੀ ਮੁੱਕ ਗਿਆ ਸੀਗਾ ਤੇ ਹੁਣ ਦਿਨੇ ਲਾਈਟ ਨਹੀਂ ਆਉਂਦੀ, ਰਾਤ ਨੂੰ ਪਾਣੀ ਭਰਾਂਗੇ ਤਾਂ ਸਵੇਰੇ ਫੇਰ ਆਉਣਗੇ। ਹਵਾ ਅੱਜ ਤੂੜੀ ਵਾਲਾ ਦਿਨ ਤਾਂ ਨਹੀਂ ਸੀ, ਹਵਾ ਬਹੁਤ ਹੀ ਜ਼ਿਆਦਾ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋਵੋਗੇ ਦੇਖੋ। ਤੇ ਤੂੜੀ ਵਾਲਾ ਦਿਨ ਤਾਂ ਨਹੀਂ ਸੀ, ਪਰ ਅੱਜ ਤੂੜੀ ਬਣਾਉਣ ਦਾ ਸਾਡੀ ਵਾਰੀ ਸੀਗੀ, ਅੱਜ ਦਾ ਟਾਈਮ ਦਿੱਤਾ ਸੀ ਇਸ ਕਰਕੇ। ਸਾਡੇ ਉਸ ਘਰੇ ਤੂੜੀ ਪੈ ਗਈ ਆ, ਹੁਣ ਦੂਜੇ ਘਰੇ ਤੂੜੀ ਪਾਈ ਜਾਂਦੇ ਆ, ਉਹ ਵੀ ਤੁਹਾਨੂੰ ਜਾ ਕੇ ਦਿਖਾਊਂਗਾ। ਤੇ ਬੋਰ ਵੀ ਦੱਸਦੇ ਆ ਤੁਹਾਨੂੰ ਕਿੰਨਾ ਦਿਖਾਉਣਾ ਤੁਹਾਨੂੰ ਬੋਰ ਵੀ ਜਾ ਕੇ।
ਬਣਾਈ ਜਾਂਦਾ।
ਲਓ ਜੀ, ਬੋਰ ਕਰਨ ਦਾ ਦੂਜਾ ਦਿਨ ਹੈ ਤੇ ਕੰਮ ਚੱਲ ਰਿਹਾ। ਕੱਲ੍ਹ ਹੋ ਗਿਆ ਸੀ ਪਾਣੀ ਖਤਮ ਤੇ ਅੱਜ ਲਿਆਂਦਾ ਪਾਣੀ ਪਿੱਛੋਂ ਸੋਲਰ ਮੋਟਰ ਛੱਡ ਕੇ।